ਅਪਾਰ ਆਈਡੀ ਹੈ ਕੀ ਹੈ, ਕਿਸ ਲਈ ਇਹ ਬਣੀ ਹੈ ਤੇ ਕਿੱਦਾਂ ਯੂਜ਼ ਜਿਹੜੀ ਹੈ ਕੀਤੀ ਜਾ ਸਕਦੀ?
ਅਪਾਰ ਆਈਡੀ ਐਕਚੁਅਲ ਚ ਸੈਂਟਰ ਗਵਰਨਮੈਂਟ ਦਾ ਇੱਕ ਪ੍ਰੋਜੈਕਟ ਹੈ, ਜਿਹਦੇ ਤਹਿਤ ਸਟੂਡੈਂਟਸ ਦੀ ਇਹ ਆਈਡੀ ਬਣਨੀ ਹੈ। One nation one one student one nation ਦੇ ਤਹਿਤ ਇਹ ਪ੍ਰੋਗਰਾਮ ਜਿਹੜਾ ਚਲਾਇਆ ਜਾ ਰਿਹਾ। ਆਲ ਓਵਰ ਇੰਡੀਆ ਦੇ ਵਿੱਚ ਜਿੰਨੇ ਵੀ ਸਟੂਡੈਂਟਸ ਹਨ, ਚਾਹੇ ਉਹ ਪ੍ਰੀ ਪ੍ਰਾਇਮਰੀ ਦਾ ਹੈ ਜਾਂ ਉਹ ਹਾਇਰ ਲੈਵਲ ਦੀ ਸਟੱਡੀ ਕਰ ਰਿਹਾ ਹੈ, ਤਾਂ ਉਹਨਾਂ ਲਈ ਇਹ ਅਪਾਰ ਆਈਡੀ ਬਣਨ ਜਾ ਰਹੀ ਹੈ ਕਿ ਬੱਚੇ ਦਾ ਜੋ ਵੀ ਐਜੂਕੇਸ਼ਨਲ ਰਿਕਾਰਡ ਹੈ, ਉਹਦੇ ਸਰਟੀਫਿਕੇਟਸ ਹਨ, ਉਹਦੇ ਕੋਈ ਅਵਾਰਡਸ, ਕੋਈ ਅਚੀਵਮੈਂਟਸ, ਕੋਈ ਉਹਨੇ ਸਟੂਡੈਂਟ ਲਾਈਫ ਦੌਰਾਨ ਸਪੋਰਟਸ ਅਚੀਵਮੈਂਟਸ ਕੀਤੀਆਂ ਜਾਂ ਸਕਾਲਰਸ਼ਿਪ ਲਿਆ, ਇਹ ਸਾਰਾ ਰਿਕਾਰਡ ਅਪਾਰ ਆਈਡੀ ਦੇ ਵਿੱਚ ਸ਼ੋਅ ਹੋਣਾ ਹੈ।
ਜੀ। ਹੂੰ। ਜੀ।
ਸੋ ਇਹ ਅੱਗੇ ਜਿਵੇਂ ਹੁੰਦਾ ਸੀ ਕਿ ਵੈਰੀਫਿਕੇਸ਼ਨ ਕਰਵਾਉਣੀ ਆ ਜਾਂ ਕਿਸੇ ਦਾ ਸਰਟੀਫਿਕੇਟ ਗੁੰਮ ਹੋ ਗਿਆ ਜਾਂ ਕੋਈ ਕਰੈਕਸ਼ਨ ਕਰਾਉਣੀ ਆ, ਤਾਂ ਉਹ ਜਿਹੜਾ ਝੰਜਟ ਆ ਉਹ ਹੁਣ ਸਾਰਾ ਖਤਮ ਹੋ ਜਾਣਾ ਹੈ।
ਹੂੰ। ਹੂੰ।
ਕਿ ਅਪਾਰ ਆਈਡੀ ਦੇ ਲਈ ਇੱਕ ਤਾਂ ਸਟੂਡੈਂਟ ਦਾ ਆਧਾਰ ਕਾਰਡ ਜ਼ਰੂਰੀ ਹੈ, ਨੰਬਰ ਦੋ ਉਹਦੇ ਪੇਰੈਂਟਸ ਵਿੱਚੋਂ ਮਦਰ ਜਾਂ ਫਾਦਰ ਦਾ ਕੋਈ ਵੀ ਆਈਡੀ ਪ੍ਰੂਫ, ਤੇ ਇੱਕ ਪੇਰੈਂਟਸ ਵੱਲੋਂ ਕੰਸੈਂਟ ਫਾਰਮ ਕਿ ਉਹਨੂੰ ਪੇਰੈਂਟਸ ਇਹ ਕੰਸੈਂਟ ਦੇ ਕਿ ਹਾਂ, ਮੈਂ ਇਸ ਚੀਜ਼ ਦੀ ਆਪਣੀ ਸਹਿਮਤੀ ਦਿੰਦੀ ਹਾਂ ਜਾਂ ਦਿੰਦਾ ਹਾਂ ਕਿ ਮੇਰੇ ਬੱਚੇ ਦੀ ਅਪਾਰ ਆਈਡੀ ਬਣਾਈ ਜਾਵੇ।
ਹੂੰ। ਜੀ। ਹੂੰ। ਹੂੰ। ਬਿਲਕੁਲ।
ਦੇਖੋ, ਆਧਾਰ ਕਾਰਡ ਵੀ ਮੈਂਡੇਟਰੀ ਨਹੀਂ ਹੈ, ਪੈਨ ਕਾਰਡ ਵੀ ਮੈਂਡੇਟਰੀ ਨਹੀਂ ਹੈ।
ਬਿਲ ਬਿਲਕੁਲ।
ਇਹ ਤੁਹਾਡੀ ਵਿਲ ਹੈ, ਇਹ ਤੁਹਾਡੀ ਮਰਜ਼ੀ ਹੈ, ਤੁਸੀਂ ਬਣਾਓ ਜਾਂ ਨਾ ਬਣਾਓ।
ਹੂੰ।
ਪਰ ਜਦੋਂ ਵੀ ਆਪਾਂ ਚਾਹੇ ਬੱਚੇ ਦੀ ਐਡਮਿਸ਼ਨ ਹੈ, ਚਾਹੇ ਕੱਲ੍ਹ ਨੂੰ ਕੋਈ ਜੋਬ ਲੈਣੀ ਹੈ, ਚਾਹੇ ਕੋਈ ਲਾਇਸੈਂਸ ਬਣਾਉਣਾ ਹੈ, ਈਵਨ ਤੁਸੀਂ ਬੈਂਕ ਦੇ ਵਿੱਚ ਅਕਾਊਂਟ ਵੀ ਓਪਨ ਕਰਾਉਣਾ ਹੈ, ਤੁਹਾਨੂੰ ਆਧਾਰ ਕਾਰਡ ਮੰਗਿਆ ਜਾਂਦਾ ਹੈ।
ਬਿਲਕੁਲ। ਡੈਫੀਨੇਟ।
ਸਾਨੂੰ ਜ਼ਰੂਰਤ ਪੈਂਦੀ ਉਦੋਂ ਅਸੀਂ ਭੱਜਦੇ ਹਾਂ ਵੀ ਅਸੀਂ ਆਧਾਰ ਕਾਰਡ ਬਣਵਾਈਏ ਜਾਂ ਇਸ ਤਰ੍ਹਾਂ ਕਰੀਏ। ਇਸੇ ਤਰ੍ਹਾਂ ਹੀ ਅਪਾਰ ਆਈਡੀ ਹੈ। ਜੇ ਤਾਂ ਹੁਣ ਬਣਾ ਲਓਗੇ ਤਾਂ ਵੈਲ ਐਂਡ ਗੁੱਡ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਮੰਨ ਲਓ ਤੁਹਾਡਾ ਸਰਟੀਫਿਕੇਟ ਹੈ, ਤੁਹਾਡਾ ਉਹ ਖੋਣ ਦਾ ਡਰ ਨਹੀਂ ਰਹਿਣਾ। ਤੁਸੀਂ ਇੱਕ ਅਪਾਰ ਆਈਡੀ ਆਪਣੀ ਖੋਲ੍ਹੋ, ਦੇਖੋ, ਉਹਦੇ ਵਿੱਚ ਆਪਣਾ ਪਾਸਵਰਡ ਭਰੋ ਅਤੇ ਉਹ ਤੁਸੀਂ ਖੋਲ੍ਹ ਸਕਦੇ ਹੋ। ਕੁਛ ਟੀਚਰਸ ਕਹਿ ਲਓ ਜਾਂ ਕੁਛ ਪੇਰੈਂਟਸ ਕਹਿ ਲਓ, ਥੋੜ੍ਹਾ ਜਿਹਾ ਪਿੱਛੇ ਜਿਹੇ ਜਿਹੜੇ ਸੋਸ਼ਲ ਮੀਡੀਆ 'ਤੇ ਰਿਊਮਰਸ ਇੰਨੀਆਂ ਫੈਲੀਆਂ, ਉਦੋਂ ਤੋਂ ਉਹਦੇ ਤੋਂ ਡਰ ਕੇ, ਘਬਰਾ ਕੇ ਕਹਿੰਦੇ ਸੀ ਕਿ ਨਹੀਂ, ਅਸੀਂ ਨਹੀਂ ਬਣਾਉਣਾ, ਕੱਲ੍ਹ ਨੂੰ ਕੋਈ ਪ੍ਰੋਬਲਮ ਨਾ ਆ ਜਾਏ। ਤਾਂ ਇੱਥੇ ਮੈਂ ਤੁਹਾਡੇ ਇਸ ਟੀ ਵੀ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਇਹ ਅਪੀਲ ਕਰਨਾ ਚਾਹੂੰਗੀ ਕਿ ਬਿਲਕੁਲ ਵੀ ਡਰਨ, ਘਬਰਾਉਣ ਜਾਂ ਕਿਸੇ ਵੀ ਤਰ੍ਹਾਂ ਦਾ ਇਸ ਤਰ੍ਹਾਂ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈ।
ਜੀ।
ਆਉਣ ਵਾਲੇ ਸਮੇਂ 'ਚ ਤੁਹਾਡੇ ਬੱਚੇ ਨੂੰ ਇਹਦਾ ਬੈਨੀਫਿਟ ਹੀ ਹੋਣਾ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਹਾਂ ਤੁਹਾਡੇ ਨਾਲ ਨੇਹਾ ਮਲਿਕ। ਜੇਕਰ ਤੁਸੀਂ ਸਟੂਡੈਂਟ ਹੋ ਜਾਂ ਫਿਰ ਤੁਹਾਡੇ ਬੱਚੇ ਜਿਹੜੇ ਨੇ ਸਕੂਲ ਪੜ੍ਹ ਰਹੇ ਨੇ, ਕਾਲਜ ਦੇ ਵਿੱਚ ਐਡਮਿਸ਼ਨ ਲੈਣ ਜਾ ਰਹੇ ਨੇ, ਤਾਂ ਇਹ ਵੀਡੀਓ ਜਿਹੜੀ ਹੈ ਤੁਹਾਡੇ ਲਈ ਬਹੁਤ ਜ਼ਿਆਦਾ ਖਾਸ ਹੋਣ ਵਾਲੀ ਹੈ, ਕਿਉਂਕਿ ਅਕਸਰ ਹੀ ਆਪਾਂ ਦੇਖਦੇ ਹਾਂ ਕਿ ਡਾਕੂਮੈਂਟਸ ਜਿਹੜੀ ਹੈ ਰੱਖਣ ਲਈ ਕਿਤੇ ਨਾ ਕਿਤੇ ਆਪਾਂ ਡਾਕੂਮੈਂਟ ਜਿਹੜੇ ਨੇ ਰੱਖ ਕੇ ਵੀ ਭੁੱਲ ਜਾਂਦੇ ਨੇ। ਸੋ ਅੱਜ ਸਾਡੇ ਨਾਲ ਮੈਮ ਮੌਜੂਦ ਨੇ। ਅੱਜ ਜਿਹੜੀ ਕਿ ਇੱਕ ਆਈਡੀ ਦੀ ਜਿਹੜੀ ਸ਼ੁਰੂਆਤ ਹੋਈ ਹੈ, ਤੁਹਾਨੂੰ ਦੱਸ ਦਿੰਦੇ ਹਾਂ, ਅਪਾਰ ਆਈਡੀ ਹੈ, ਕਿਸ ਤਰੀਕੇ ਨਾਲ ਆਪਣੇ ਡਾਕੂਮੈਂਟ ਜਿਹੜੇ ਨੇ ਸੇਵ ਕਰਕੇ ਰੱਖ ਸਕਦੇ, ਸਾਰੀ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਸਵਾਗਤ ਕਰਦੇ ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੈਮ।
ਮੈਮ, ਦੱਸੋਗੇ ਕਿ ਅਪਾਰ ਆਈਡੀ ਹੈ ਕੀ ਹੈ, ਕਿਸ ਲਈ ਇਹ ਬਣੀ ਹੈ ਤੇ ਕਿੱਦਾਂ ਯੂਜ਼ ਜਿਹੜੀ ਹੈ ਕੀਤੀ ਜਾ ਸਕਦੀ ਹੈ?
ਹਾਂਜੀ, ਅਪਾਰ ਆਈਡੀ ਐਕਚੁਅਲ 'ਚ ਸੈਂਟਰ ਗਵਰਨਮੈਂਟ ਦਾ ਇੱਕ ਪ੍ਰੋਜੈਕਟ ਹੈ, ਜਿਹਦੇ ਤਹਿਤ ਸਟੂਡੈਂਟਸ ਦੀ ਇਹ ਆਈਡੀ ਬਣਨੀ ਹੈ।
ਹੂੰ।
One nation one one student one nation ਦੇ ਤਹਿਤ ਇਹ ਪ੍ਰੋਗਰਾਮ ਜਿਹੜਾ ਚਲਾਇਆ ਜਾ ਰਿਹਾ। ਸੋ ਆਲ ਓਵਰ ਇੰਡੀਆ ਦੇ ਵਿੱਚ ਜਿੰਨੇ ਵੀ ਸਟੂਡੈਂਟਸ ਹਨ, ਚਾਹੇ ਉਹ ਪ੍ਰੀ ਪ੍ਰਾਇਮਰੀ ਦਾ ਹੈ ਜਾਂ ਉਹ ਹਾਇਰ ਲੈਵਲ ਦੀ ਸਟੱਡੀ ਕਰ ਰਿਹਾ ਹੈ, ਤਾਂ ਉਹਨਾਂ ਲਈ ਇਹ ਅਪਾਰ ਆਈਡੀ ਬਣਨ ਜਾ ਰਹੀ ਹੈ।
ਜੀ।
ਤੇ ਬਹੁਤ ਸਾਰੇ ਸਕੂਲਸ ਨੇ, ਬਹੁਤ ਸਾਰੇ ਪੇਰੈਂਟਸ ਨੇ ਇਹ ਐਫਰਟਸ ਕਰਕੇ ਆਪਣੇ ਬੱਚਿਆਂ ਦੀ ਅਪਾਰ ਆਈਡੀ ਬਣਾ ਵੀ ਲਈ ਹੋਈ ਹੈ।
ਹੂੰ। ਜੀ।
ਇਹਦਾ ਫਾਇਦਾ ਦੇਖੋ ਆਉਣ ਵਾਲੇ ਸਮੇਂ 'ਚ ਇਹ ਹੋਣਾ ਹੈ ਕਿ ਬੱਚੇ ਦਾ ਜੋ ਵੀ ਐਜੂਕੇਸ਼ਨਲ ਰਿਕਾਰਡ ਹੈ, ਉਹਦੇ ਸਰਟੀਫਿਕੇਟਸ ਹਨ, ਉਹਦੇ ਕੋਈ ਅਵਾਰਡਸ, ਕੋਈ ਅਚੀਵਮੈਂਟਸ, ਕੋਈ ਉਹਨੇ ਸਟੂਡੈਂਟ ਲਾਈਫ ਦੌਰਾਨ ਸਪੋਰਟਸ ਅਚੀਵਮੈਂਟਸ ਕੀਤੀਆਂ ਜਾਂ ਸਕਾਲਰਸ਼ਿਪ ਲਿਆ, ਇਹ ਸਾਰਾ ਰਿਕਾਰਡ ਅਪਾਰ ਆਈਡੀ ਦੇ ਵਿੱਚ ਸ਼ੋਅ ਹੋਣਾ ਹੈ।
ਹੂੰ। ਹੂੰ। ਜੀ। ਜੀ।
ਸੋ ਇਹ ਅੱਗੇ ਜਿਵੇਂ ਹੁੰਦਾ ਸੀ ਕਿ ਵੈਰੀਫਿਕੇਸ਼ਨ ਕਰਵਾਉਣੀ ਆ ਜਾਂ ਕਿਸੇ ਦਾ ਸਰਟੀਫਿਕੇਟ ਗੁੰਮ ਹੋ ਗਿਆ ਜਾਂ ਕੋਈ ਕਰੈਕਸ਼ਨ ਕਰਾਉਣੀ ਆ, ਤਾਂ ਉਹ ਜਿਹੜਾ ਝੰਜਟ ਆ ਉਹ ਹੁਣ ਸਾਰਾ ਖਤਮ ਹੋ ਜਾਣਾ ਹੈ।
ਹੂੰ। ਹੂੰ। ਜੀ।
ਸੋ ਅਪਾਰ ਆਈਡੀ ਦੇ ਦੌਰਾਨ ਉਹਦੇ ਉਹਨੂੰ ਇੱਕ ਕਲਿੱਕ ਦੇ ਨਾਲ ਹੀ ਤੁਸੀਂ ਸਾਰਾ ਇਹ ਆਪਣਾ ਡਾਟਾ, ਆਪਣੇ ਸਰਟੀਫਿਕੇਟਸ ਇਹ ਦੇਖ ਸਕਦੇ ਹੋ। ਸੋ
ਜੀ ਮੈਮ, ਅਪਾਰ ਆਈਡੀ ਕਿਸ ਤਰੀਕੇ ਨਾਲ ਬਣਾਉਣੀ ਹੈ? ਫੋਨ ਦੇ ਵਿੱਚ ਬਣਾਉਣੀ ਹੈ ਜਾਂ ਫਿਰ ਇਹਦੇ ਲਈ ਕੋਈ ਵੀ ਆਧਾਰ ਕਾਰਡ ਦੀ ਜਾਂ ਕਿਸੇ ਵੀ ਡਾਕੂਮੈਂਟ ਦੀ ਜਿਹੜੀ ਹੈ ਲੋੜ ਪੈਣ ਵਾਲੀ ਹੈ?
ਹਾਂਜੀ, ਇਹਦੇ ਲਈ ਮੈਂ ਤੁਹਾਨੂੰ ਦੱਸਦੀ ਹਾਂ ਕਿ ਅਪਾਰ ਆਈਡੀ ਦੇ ਲਈ ਇੱਕ ਤਾਂ ਸਟੂਡੈਂਟ ਦਾ ਆਧਾਰ ਕਾਰਡ ਜ਼ਰੂਰੀ ਹੈ।
ਹੂੰ। ਜੀ।
ਨੰਬਰ ਦੋ, ਉਹਦੇ ਪੇਰੈਂਟਸ ਵਿੱਚੋਂ ਮਦਰ ਜਾਂ ਫਾਦਰ ਦਾ ਕੋਈ ਵੀ ਆਈਡੀ ਪ੍ਰੂਫ, ਜ਼ਰੂਰੀ ਨਹੀਂ ਹੈ ਆਧਾਰ ਕਾਰਡ, ਉਹਦਾ ਵੋਟਰ ਕਾਰਡ ਹੋ ਸਕਦਾ, ਉਹਦਾ ਲਾਇਸੈਂਸ ਕਾਰਡ ਹੋ ਲਾਇਸੈਂਸ ਹੋ ਸਕਦਾ ਹੈ।
ਜੀ। ਹੂੰ।
ਸੋ ਇਹ ਇੱਕ ਤਾਂ ਮਦਰ ਜਾਂ ਫਾਦਰ ਦੋਨਾਂ ਵਿੱਚੋਂ ਕਿਸੇ ਇੱਕ ਦਾ ਕੋਈ ਵੀ ਇੱਕ ਆਈਡੀ ਪ੍ਰੂਫ ਤੇ ਇੱਕ ਪੇਰੈਂਟਸ ਵੱਲੋਂ ਕੰਸੈਂਟ ਫਾਰਮ ਕਿ ਉਹਨੂੰ ਪੇਰੈਂਟਸ ਇਹ ਕੰਸੈਂਟ ਦੇ ਕਿ ਹਾਂ, ਮੈਂ ਇਸ ਚੀਜ਼ ਦੀ ਆਪਣੀ ਸਹਿਮਤੀ ਦਿੰਦੀ ਹਾਂ ਜਾਂ ਦਿੰਦਾ ਹਾਂ ਕਿ ਮੇਰੇ ਬੱਚੇ ਦੀ ਅਪਾਰ ਆਈਡੀ ਬਣਾਈ ਜਾਵੇ।
ਹੂੰ। ਹੂੰ। ਜੀ।
ਹਾਂਜੀ,
ਤੇ ਜਿਹੜੀ ਮੈਮ ਅਪਾਰ ਆਈਡੀ ਹੈ, ਇਹ ਸਕੂਲ ਵੱਲੋਂ ਬਣਾਈ ਜਾਊਗੀ ਜਾਂ ਫਿਰ ਇਹਦੇ ਲਈ ਕਿਸੇ ਸਰਕਾਰੀ ਆਪਾਂ ਦਫ਼ਤਰ ਜਾਣਾ ਪਊਗਾ ਜਾਂ ਫਿਰ ਇਹ ਜਿਹੜੀ ਪੇਰੈਂਟਸ ਵੱਲੋਂ ਬਣਾਈ ਜਾਊਗੀ ਜਾਂ ਸਟੂਡੈਂਟ ਜਿਹੜਾ ਆਪ ਹੀ ਬਣਾ ਸਕਦਾ ਹੈ?
ਇਹ ਅਪਾਰ ਆਈਡੀ ਜੀ ਸਕੂਲ ਵੱਲੋਂ ਬਣਾਈ ਜਾ ਰਹੀ ਹੈ, ਸਕੂਲ ਟੀਚਰ ਵੱਲੋਂ।
ਹੂੰ।
ਸਕੂਲ ਟੀਚਰ ਉਹਦਾ ਇਹ ਸਾਰਾ ਜਿਹੜਾ ਡਾਟਾ ਹੈ ਉਹਨੂੰ ਆਪ ਕਰਦਾ ਹੈ। ਬੱਚੇ ਨੂੰ ਬਣਾਉਣ ਦੀ ਜ਼ਰੂਰਤ ਨਹੀਂ ਹੈ, ਨਾ ਕਿਸੇ ਸਰਕਾਰੀ ਦਫ਼ਤਰ ਜਾਣ ਦੀ ਜ਼ਰੂਰਤ ਹੈ, ਨਾ ਕਿਸੇ ਕੈਫੇ 'ਤੇ ਜਾਣ ਦੀ ਜ਼ਰੂਰਤ ਹੈ। ਇਹ ਟੀਚਰ ਹੀ ਖੁਦ ਐਫਰਟਸ ਕਰਕੇ, ਚਾਹੇ ਉਹ ਪ੍ਰਾਈਵੇਟ ਸਕੂਲ ਦੇ ਹੈ, ਚਾਹੇ ਉਹ ਗਵਰਨਮੈਂਟ ਸਕੂਲ ਦੇ ਹੈ, ਉਹ ਟੀਚਰ ਹੀ ਬਣਾ ਰਹੇ ਹਨ।
ਹੂੰ।
ਅਤੇ ਇਹ ਕੰਮ ਬਹੁਤ ਹੱਦ ਤੱਕ ਹੋ ਵੀ ਚੁੱਕਿਆ ਹੈ ਲੁਧਿਆਣੇ ਜ਼ਿਲ੍ਹੇ ਦੇ ਵਿੱਚ।
ਜੀ।
ਅਸੀਂ ਲੋਕਾਂ ਨੂੰ ਅਪੀਲ ਕੀਤੀ ਸੀ, ਮੈਂ ਇੱਕ ਵੀਡੀਓ ਪਹਿਲਾਂ ਵੀ ਪਾਈ ਸੀ, ਉਹਦੇ ਰਾਹੀਂ ਲੋਕ ਬਹੁਤ ਅਵੇਅਰ ਹੋਏ ਆ ਅਤੇ ਕਾਫੀ ਜ਼ੋਰਾਂ ਸ਼ੋਰਾਂ ਨਾਲ ਇਹ ਅਪਾਰ ਆਈਡੀ ਦਾ ਕੰਮ ਚੱਲ ਰਿਹਾ ਹੈ।
ਜੀ, ਜਿਹੜੀ ਮੈਮ ਅਪਾਰ ਆਈਡੀ ਹੈ, ਇਹ ਸਿਰਫ ਆਪਣੇ ਪੰਜਾਬ ਦੇ ਵਿੱਚ ਰਹਿਣੀ ਹੈ ਕਿ ਆਲ ਓਵਰ ਪੂਰੇ ਵਰਲਡ ਦੇ ਵਿੱਚ ਜਿਹੜੀ ਹੈ ਇਹਦਾ ਕੰਮ ਚੱਲਣਾ ਹੈ?
ਨਹੀਂ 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 ਜੀ, ਵਰਲਡ ਦੀ ਗੱਲ ਨਹੀਂ ਹੈ, ਇਹ ਨੈਸ਼ਨਲ ਲੈਵਲ ਦਾ ਪ੍ਰੋਜੈਕਟ ਹੈ ਅਤੇ ਸਾਰੀ ਸਟੇਟਸ, ਜਿੰਨੀਆਂ ਵੀ ਸਾਡੀ ਇੰਡੀਆ ਦੀ ਸਟੇਟਸ ਹੈਗੇ, ਇਹਦੇ ਵਿੱਚ ਸਭ ਦੇ ਲਈ ਇਹ ਸਰਕਾਰ ਨੇ ਅਪੀਲ ਕੀਤੀ ਹੈ।
ਜੀ। ਜੀ।
ਬੇਸ਼ੱਕ ਕਿ ਇਹ ਮੈਂਡੇਟਰੀ ਨਹੀਂ ਹੈ, ਜਿਵੇਂ ਕਿ ਬਹੁਤ ਸਾਰੇ ਲੋਕ ਕਹਿੰਦੇ ਆ ਕਿ ਕੰਸੈਂਟ ਮੰਗੀ ਹੈ, ਅਸੀਂ ਬਣਾਈਏ ਜਾਂ ਨਾ ਬਣਾਈਏ।
ਹੂੰ।
ਇੱਥੇ ਮੈਂ ਇੱਕ ਗੱਲ ਕਲੀਅਰ ਕਰਨਾ ਚਾਹੂੰਗੀ ਕਿ ਮੈਂਡੇਟਰੀ ਚਾਹੇ ਨਹੀਂ ਹੈ, ਪਰ ਫਿਰ ਵੀ ਅਸੀਂ ਕਿਉਂ ਅਪੀਲ ਕਰ ਰਹੇ ਹਾਂ ਬਣਾਉਣ ਦੇ ਲਈ?
ਬਿਲਕੁਲ।
ਦੇਖੋ, ਆਧਾਰ ਕਾਰਡ ਵੀ ਮੈਂਡੇਟਰੀ ਨਹੀਂ ਹੈ, ਪੈਨ ਕਾਰਡ ਵੀ ਮੈਂਡੇਟਰੀ ਨਹੀਂ ਹੈ।
ਬਿਲ ਬਿਲਕੁਲ।
ਇਹ ਤੁਹਾਡੀ ਵਿਲ ਹੈ, ਇਹ ਤੁਹਾਡੀ ਮਰਜ਼ੀ ਹੈ, ਤੁਸੀਂ ਬਣਾਓ ਜਾਂ ਨਾ ਬਣਾਓ।
ਪਰ ਜਦੋਂ ਵੀ ਆਪਾਂ ਚਾਹੇ ਬੱਚੇ ਦੀ ਐਡਮਿਸ਼ਨ ਹੈ, ਚਾਹੇ ਕੱਲ੍ਹ ਨੂੰ ਕੋਈ ਜੋਬ ਲੈਣੀ ਹੈ, ਚਾਹੇ ਕੋਈ ਲਾਇਸੈਂਸ ਬਣਾਉਣਾ ਹੈ, ਈਵਨ ਤੁਸੀਂ ਬੈਂਕ ਦੇ ਵਿੱਚ ਅਕਾਊਂਟ ਵੀ ਓਪਨ ਕਰਾਉਣਾ ਹੈ, ਤੁਹਾਨੂੰ ਆਧਾਰ ਕਾਰਡ ਮੰਗਿਆ ਜਾਂਦਾ ਹੈ, ਹੈ ਨਾ ਜੀ?
ਬਿਲਕੁਲ, ਡੈਫੀਨਿਟਲੀ।
ਸੋ ਉਦੋਂ ਫਿਰ ਜਦੋਂ ਸਾਨੂੰ ਜ਼ਰੂਰਤ ਪੈਂਦੀ, ਉਦੋਂ ਅਸੀਂ ਭੱਜਦੇ ਹਾਂ ਵੀ ਅਸੀਂ ਆਧਾਰ ਕਾਰਡ ਬਣਵਾਈਏ ਜਾਂ ਇਸ ਤਰ੍ਹਾਂ ਕਰੀਏ। ਇਸੇ ਤਰ੍ਹਾਂ ਹੀ ਅਪਾਰ I D ਹੈ। ਜੇ ਤਾਂ ਹੁਣ ਬਣਾ ਲਓਗੇ ਤਾਂ ਵੈਲ ਐਂਡ ਗੁੱਡ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਮੰਨ ਲਓ ਤੁਹਾਡਾ ਸਰਟੀਫਿਕੇਟ ਹੈ, ਤੁਹਾਡਾ ਉਹ ਖੋਣ ਦਾ ਡਰ ਨਹੀਂ ਰਹਿਣਾ। ਤੁਸੀਂ ਇੱਕ ਅਪਾਰ I D ਆਪਣੀ ਖੋਲ੍ਹੋ, ਦੇਖੋ, ਉਹਦੇ ਵਿੱਚ ਆਪਣਾ ਪਾਸਵਰਡ ਭਰੋ ਅਤੇ ਉਹ ਤੁਸੀਂ ਖੋਲ੍ਹ ਸਕਦੇ ਹੋ। ਜਿਵੇਂ ਤੁਸੀਂ ਦੇਖਦੇ ਹੋ ਕਿ ਜਦੋਂ ਕਿਸੇ ਜੋਬ 'ਤੇ ਆਪਾਂ ਜਾਂਦੇ ਹਾਂ, ਉਹਦੇ 'ਤੇ ਸਰਟੀਫਿਕੇਟਸ ਦੀ ਵੈਰੀਫਿਕੇਸ਼ਨ ਹੁੰਦੀ ਹੈ।
ਹੂੰ
ਆਪਾਂ ਬੋਰਡ ਜਾਂ ਯੂਨੀਵਰਸਿਟੀਜ਼ 'ਚ ਸਰਟੀਫਿਕੇਟ ਭੇਜ ਕੇ ਆਪਣੇ ਓਰੀਜਨਲ ਵੈਰੀਫਾਈ, ਇਹ ਅਪਾਰ I D ਦੇ ਨਾਲ ਸਾਰਾ ਕੁਝ, ਤੁਸੀਂ ਕਿਤੇ ਵੀ ਜਾਓ, ਆਪਣੀ ਅਪਾਰ I D ਆਪਣੀ ਖੋਲ੍ਹ ਕੇ ਅਗਲੇ ਨੂੰ ਤੁਸੀਂ ਦਿਖਾ ਸਕਦੇ ਹੋ ਅਤੇ ਉਹਦੇ ਵਿੱਚ ਔਥੈਂਟੀਸਿਟੀ ਜਿਹੜੀ ਹੈਗੀ ਬਿਲਕੁਲ ਪ੍ਰੂਵ ਹੋਏਗੀ।
ਬਿਲਕੁਲ ਬਿਲਕੁਲ ਜੀ। ਤੇ ਮੈਮ, ਇਹ ਅਪਾਰ ਆਈਡੀ ਜਿਹੜੀ ਆਨਲਾਈਨ ਜਿਹੜੀ ਹੈ ਫਿਲ ਕੀਤੀ ਜਾਊਗੀ, ਇਹਦੇ ਵਿੱਚ ਸਾਰੇ ਡਾਕੂਮੈਂਟ ਜਿਹੜੇ ਨੇ ਆਨਲਾਈਨ ਹੀ ਹੋਣਗੇ?
ਹਾਂਜੀ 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 ਔਨਲਾਈਨ ਹੋਣਗੇ, ਫ੍ਰੀ ਆਫ ਕਾਸਟ। ਇਹਦੇ ਲਈ ਕੋਈ ਕਿਸੇ ਨੇ ਪੈਸਾ ਨਹੀਂ ਦੇਣਾ।
ਹੂੰ
ਦੇਖੋ, ਸਕੂਲਾਂ ਦੇ ਵਿੱਚ ਬੱਚੇ ਦਾ ਆਧਾਰ ਕਾਰਡ ਤਾਂ ਹੁੰਦਾ ਹੀ ਹੁੰਦਾ।
ਬਿਲਕੁਲ।
ਜਸਟ ਕਈ ਵਾਰੀ ਉਹ ਜਿਹੜੇ ਆਪਣੇ ਸਕੂਲ ਆ, ਉਹ ਬੱਚੇ ਦੇ ਪੇਰੈਂਟਸ ਦਾ ਵੀ ਕੋਈ ਨਾ ਕੋਈ I D proof ਰੱਖਦੇ ਆ, ਅਤੇ ਅਗਰ ਉਹ ਚਲੋ ਮੰਗਦੇ ਵੀ ਹੈਗੇ ਤਾਂ ਕੋਈ ਇੰਨੀ ਖਾਸ ਗੱਲ ਮੈਨੂੰ ਨਹੀਂ ਲੱਗਦੀ ਹੈਗੀ।
ਜੀ।
ਤੁਸੀਂ ਕੁਛ ਵੀ ਦੇ ਸਕਦੇ ਹੋ ਔਰ ਕਿਸੇ ਤਰ੍ਹਾਂ ਨਾਲ ਡਰਨ ਜਾਂ ਘਬਰਾਉਣ ਦੀ ਕੋਈ ਵੀ ਜ਼ਰੂਰਤ ਨਹੀਂ ਹੈਗੀ।
ਹੂੰ
ਇਹ ਆਉਣ ਵਾਲੇ ਸਮੇਂ 'ਚ ਬੱਚੇ ਦੇ ਲਈ ਬਹੁਤ ਬੈਨੀਫਿਟ ਹੋਣ ਵਾਲਾ ਹੈ। ਬੱਚਾ ਸਕੂਲ ਤੋਂ ਲੈ ਕੇ ਯੂਨੀਵਰਸਿਟੀ ਲੈਵਲ ਤੱਕ, ਹਾਇਰ ਲੈਵਲ ਤੱਕ, ਜੋ ਵੀ ਅੱਗੇ ਪੜ੍ਹਾਈ ਕਰਨੀ ਚਾਹੁੰਦਾ, ਇੰਜੀਨੀਅਰਿੰਗ 'ਚ ਜਾਣਾ ਚਾਹੁੰਦਾ, ਲਾਅ 'ਚ ਜਾਣਾ ਚਾਹੁੰਦਾ, ਉਹਦਾ ਸ਼ੁਰੂ ਤੋਂ ਲੈ ਕੇ ਆਖਿਰ ਤੱਕ ਦਾ ਸਾਰਾ ਐਜੂਕੇਸ਼ਨਲ ਉਹਦਾ ਡਾਟਾ ਇੱਕ ਤਰ੍ਹਾਂ ਨਾਲ ਉਹ ਉਹਦੇ ਵਿੱਚ ਫੀਡ ਹੋਏਗਾ, ਸਿਕਿਉਰ ਹੋਏਗਾ।
ਸਿਕਿਉਰ ਕਰਨਾ ਜੀ। ਤੇ ਮੈਮ, ਦੱਸੋਗੇ ਕਿ ਇਹ ਜਿਹੜਾ ਲਾਈਫ ਟਾਈਮ ਲਈ ਰਹਿਣਾ ਹੈ ਕਿ ਕੁਝ ਕੁ ਸਮੇਂ ਤੱਕ ਜਿਹੜਾ ਇਹ ਰਹਿਣਾ ਹੈ?
ਹਾਂਜੀ, ਲਾਈਫ ਟਾਈਮ ਰਹੇਗਾ ਮੈਡਮ, ਇਹ ਲਾਈਫ ਟਾਈਮ ਰਹੇਗਾ।
ਲਾਈਫ ਟਾਈਮ ਰਹੇਗਾ। ਮੈਮ, ਦੱਸੋਗੇ ਕਿ ਕਿੰਨੇ ਪੰਜਾਬ ਦੀ ਆਪਾਂ ਗੱਲ ਲੁਧਿਆਣਾ ਸ਼ਹਿਰ ਦੀ ਗੱਲ ਕਰ ਲਈਏ, ਕਿੰਨੇ ਜਿਹੜੇ ਸਟੂਡੈਂਟਸ ਨੇ ਇਹ ਅਪਾਰ ਆਈਡੀ ਜਿੱਦਾਂ ਜਿਹੜਾ ਕੰਮ ਆ ਸ਼ੁਰੂ ਕਰ ਵੀ ਦਿੱਤਾ ਤੇ ਕਿੰਨੇ ਪਰਸੈਂਟ ਜਿਹੜੇ ਸਟੂਡੈਂਟਸ ਨੇ ਉਹਨਾਂ ਨੇ ਜਿਹੜਾ ਕੰਪਲੀਟ ਕਰ ਲਿਆ?
ਹਾਂਜੀ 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 ਫਿਫਟੀ ਪਰਸੈਂਟ ਕੰਮ ਜਿਹੜਾ ਹੈਗਾ ਉਹ ਗਵਰਨਮੈਂਟ ਸਕੂਲਸ ਦੇ ਬੱਚਿਆਂ ਦਾ ਕੰਮ ਹੋ ਚੁੱਕਾ ਹੈ ਅਤੇ ਸਤਾਈ ਅਠਾਈ ਕੁ ਪਰਸੈਂਟ ਪ੍ਰਾਈਵੇਟ ਸਕੂਲਾਂ ਦਾ ਹੋਇਆ।
ਹੂੰ
ਪ੍ਰਾਈਵੇਟ ਸਕੂਲਸ ਦੇ ਕੁਛ ਟੀਚਰਸ ਕਹਿ ਲਓ ਜਾਂ ਕੁਛ ਪੇਰੈਂਟਸ ਕਹਿ ਲਓ, ਥੋੜ੍ਹਾ ਜਿਹਾ ਪਿੱਛੇ ਜਿਹੇ ਜਿਹੜੇ ਸੋਸ਼ਲ ਮੀਡੀਆ 'ਤੇ ਰਿਊਮਰਸ ਇੰਨੀਆਂ ਫੈਲੀਆਂ, ਉਦੋਂ ਤੋਂ ਉਹਦੇ ਤੋਂ ਡਰ ਕੇ, ਘਬਰਾ ਕੇ ਕਹਿੰਦੇ ਸੀ ਕਿ ਨਹੀਂ, ਅਸੀਂ ਨਹੀਂ ਬਣਾਉਣਾ, ਕੱਲ੍ਹ ਨੂੰ ਕੋਈ ਪ੍ਰੋਬਲਮ ਨਾ ਆ ਜਾਏ। ਤਾਂ ਇੱਥੇ ਮੈਂ ਤੁਹਾਡੇ ਇਸ ਟੀ ਵੀ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਇਹ ਅਪੀਲ ਕਰਨਾ ਚਾਹੂੰਗੀ ਕਿ ਬਿਲਕੁਲ ਵੀ ਡਰਨ, ਘਬਰਾਉਣ ਜਾਂ ਕਿਸੇ ਵੀ ਤਰ੍ਹਾਂ ਦਾ ਇਸ ਤਰ੍ਹਾਂ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈ।
ਜੀ।
ਆਉਣ ਵਾਲੇ ਸਮੇਂ 'ਚ ਤੁਹਾਡੇ ਬੱਚੇ ਨੂੰ ਇਹਦਾ ਬੈਨੀਫਿਟ ਹੀ ਹੋਣਾ ਹੈ। ਇੱਕ ਤਰ੍ਹਾਂ ਨਾਲ ਇੱਕ ਇਹ ਕੁਆਲੀਫਿਕੇਸ਼ਨਸ ਦਾ ਜਿਹੜਾ ਰਿਕਾਰਡ ਹੈ, ਜਸਟ ਉਸ ਪਰਪਜ਼ ਲਈ ਹੈ, ਹੋਰ ਕੋਈ ਇਹਦਾ ਨਹੀਂ ਹੈ। ਜਿਵੇਂ ਦੇਖੋ, ਬੱਚੇ ਨੇ ਇੱਕ ਸਕੂਲ ਤੋਂ ਦੂਸਰੇ ਸਕੂਲ ਦੇ ਵਿੱਚ ਟਰਾਂਸਫਰ ਹੋਣਾ ਹੈ, ਜਾਣਾ ਹੈ, ਬਹੁਤ ਸਾਰੇ ਲੋਕ ਹੁੰਦੇ ਆ, ਟਰਾਂਸਫਰੇਬਲ ਜੋਬਸ ਹੁੰਦੀਆਂ, ਉਹਨਾਂ ਨੂੰ ਜਾਣਾ ਆਉਣਾ ਪੈਂਦਾ, ਤਾਂ ਉਹ ਅਪਾਰ I D ਦੇ ਵਿੱਚ ਹੀ ਉਹ ਦਿਖਾ ਸਕਦੇ ਕਿ ਲਾਸਟ ਟਾਈਮ ਦੇ ਵਿੱਚ ਮੈਂ ਸੋ ਐਂਡ ਸੋ ਸਕੂਲ 'ਚ ਪੜ੍ਹਦਾ ਸੀ, ਤੇ ਉਹ I D ਦੇਖ ਕੇ ਉਹ ਨੈਕਸਟ ਉਹਦਾ ਕਰ ਸਕਦੇ ਆ।
ਜੀ, ਬਿਲਕੁਲ। ਜੀ।
ਸੋ ਉਹਨੂੰ ਟੀ ਸੀ ਵਗੈਰਾ ਲੈਣ ਦੀ ਕੋਈ ਇੰਨੀ ਖਾਸ ਜ਼ਰੂਰਤ ਨਹੀਂ ਪਏਗੀ।
ਲੋੜ ਨਹੀਂ, ਬਿਲਕੁਲ।
ਹਾਂਜੀ।
ਤੇ ਮੈਮ, ਇੱਕ ਸਵਾਲ ਹੋਰ, ਜਿਵੇਂ ਨਾ ਆਪਾਂ ਦੇਖਦੇ ਆ ਕਿ ਆਪਾਂ ਜਿਹੜੇ ਕਿ ਸਾਡੀ ਪ੍ਰਾਈਵੇਟ ਆਈਡੀ ਹੁੰਦੀ ਹੈ, ਭਾਵੇਂ ਇੰਸਟਾਗ੍ਰਾਮ ਦੀ ਲਾ ਲਓ ਜਾਂ ਫਿਰ ਕੋਈ ਵੀ ਆਈਡੀ ਲਾ ਲਓ, ਉਹਦੇ ਇੱਕ ਲੋਕ ਲੱਗਿਆ ਹੁੰਦਾ ਵੀ ਉਹੀ ਸਟੂਡੈਂਟ ਜਾਂ ਉਹੀ ਬੱਚਾ ਜਾਂ ਉਹੀ ਉਹਨੂੰ ਖੋਲ ਸਕਦਾ ਜਿਹਨੂੰ ਉਹਦਾ ਲੋਕ ਪਤਾ। ਅਪਾਰ ਆਈਡੀ ਦਾ ਵੀ ਕੁਝ ਇਸ ਤਰੀਕੇ ਦਾ ਪਾਸਵਰਡ ਵਗੈਰਾ ਹੈਗਾ ਹੈ?
ਫਿਲਹਾਲ ਤਾਂ ਮੈਡਮ ਦੇਖੋ, ਅਜੇ ਅਪਾਰ ਆਈਡੀਜ਼ ਬਣ ਰਹੀਆਂ ਤੇ ਨੈਕਸਟ ਇਹਨੂੰ ਕਿਸ ਤਰੀਕੇ ਨਾਲ ਆਪਰੇਟ ਕੀਤਾ ਜਾਣਾ ਜਾਂ ਕਿਵੇਂ ਆਏਗਾ, ਉਹ ਜੋ ਜਿਵੇਂ ਜਿਵੇਂ ਵੀ ਸਾਨੂੰ ਹੈੱਡ ਆਫਿਸ ਤੋਂ ਇੰਸਟਰਕਸ਼ਨਸ ਆਉਣਗੀਆਂ, ਉਹ ਉਵੇਂ ਉਵੇਂ ਹੀ ਅਸੀਂ ਦੱਸ ਪਾਵਾਂਗੇ।
ਹੂੰ ਹੂੰ
ਫਿਲਹਾਲ ਇਹ ਅਪਾਰ ਆਈਡੀਜ਼ ਅਜੇ ਬਣ ਹੀ ਰਹੀਆਂ ਵਾ।
ਜੀ।
ਹਾਂ।
ਤੇ ਇਹਦੇ ਵਿੱਚ ਜਿਹੜਾ ਬੱਚੇ ਨਰਸਰੀ ਤੋਂ ਲੈ ਕੇ ਪਲੱਸ ਟੂ ਤੱਕ, ਯਾਨੀ ਗ੍ਰੈਜੂਏਸ਼ਨ ਤੱਕ, ਸਾਰੇ ਡਾਕੂਮੈਂਟ ਜਿਹੜੇ ਨੇ ਇਹਦੇ ਵਿੱਚ ਫਿਲ ਹੋਣਗੇ?
ਹਾਂਜੀ, ਬਿਲਕੁਲ ਬਿਲਕੁਲ। ਇਹ ਸਿਰਫ ਸਕੂਲਾਂ ਵਿੱਚ ਹੀ ਨਹੀਂ, ਕਾਲਜਿਸ, ਯੂਨੀਵਰਸਿਟੀਜ਼ 'ਚ ਵੀ ਅਪਾਰ ਆਈਡੀਜ਼ ਬਣਨੀਆਂ, ਆਲ ਆਲ ਓਵਰ ਇੰਡੀਆ 'ਚ ਬਣਨੀਆਂ, ਪੂਰੇ ਨੈਸ਼ਨਲ ਲੈਵਲ ਦਾ ਇਹ ਇੱਕ ਪ੍ਰੋਜੈਕਟ ਹੈਗਾ ਹੈ।
ਮੈਮ, ਸਿਰਫ ਇਹ ਜਿਹੜੇ ਅਪਾਰ ਆਈਡੀ ਹੈ ਸਟੂਡੈਂਟਸ ਲਈ ਹੈ, ਜਿਹੜੇ ਕਿ ਵਰਕਿੰਗ ਕਰਦੇ, ਜੌਬ ਕਰਦੇ, ਉਹਨਾਂ ਲਈ ਵੀ ਹੈ?
ਨਹੀਂ, ਦੇਖੋ, ਸਟੂਡੈਂਟ ਜਿਹਨੇ ਵੀ ਕੋਈ ਐਜੂਕੇਸ਼ਨ ਲੈਣੀ ਆ, ਅਗਰ ਉਹ ਕੋਈ ਵਰਕਿੰਗ ਵੀ ਹੈ, ਉਹਨੇ ਐਜੂਕੇਸ਼ਨ ਲੈਣੀ ਆ, ਤਾਂ ਉਹ ਕਿਤੇ ਪੜ੍ਹ ਰਿਹਾ ਹੈ, ਤਾਂ ਉਹਦੀ ਵੀ ਅਪਾਰ I D ਬਣ ਕੇ ਉਹਦਾ ਹੋਏਗਾ ਮੇਰੇ ਖਿਆਲ 'ਚ ਇੰਨਾ ਤਾਂ।
ਹੂੰ ਹੂੰ ਜੀ। ਤੇ ਮੈਮ, ਕੁਝ ਅਪੀਲ ਕਰਨਾ ਚਾਹੋਗੇ ਲੋਕਾਂ ਨੂੰ, ਕੁਝ ਕਹਿਣਾ ਚਾਹੋਗੇ?
ਹਾਂਜੀ। ਹਾਂਜੀ, ਮੈਂ ਇਹੀ ਅਪੀਲ ਕਰਾਂ ਕਰਨੀ ਚਾਹਾਂਗੀ ਕਿ ਤੁਸੀਂ ਸਾਡਾ ਸਭ ਦਾ ਸਾਥ ਦਿਓ। ਇਹ ਅਪਾਰ I D ਬਣਨ ਦਾ ਸਭ ਨੂੰ ਫਾਇਦਾ ਹੀ ਹੋਣਾ ਹੈ। ਸਟੂਡੈਂਟਸ ਨੂੰ ਪੂਰਾ ਇਹ ਸਿਕਿਉਰ ਉਹਦਾ ਡਾਟਾ ਹੋ ਜਾਏਗਾ। ਉਹਨੂੰ ਕਿਧਰੇ ਵੀ ਜਾਣਾ ਹੈ, ਕਿਤੇ ਵੀ ਉਹਨੇ ਮੂਵ ਕਰਨਾ ਹੈ, ਤਾਂ ਉਹਨੂੰ ਸਰਟੀਫਿਕੇਟਸ ਦੀ ਆਪਣੀ ਪੂਰੀ ਫਾਈਲ ਚੱਕਣ ਦੀ ਕੋਈ ਜ਼ਰੂਰਤ ਨਹੀਂ ਹੈ। ਅਪਾਰ I D ਦੇ ਰਾਹੀਂ ਉਹ I D ਖੋਲ੍ਹ ਕੇ ਆਪਣਾ ਸਾਰਾ ਕੁਝ ਖੁਦ ਵੀ ਦੇਖ ਸਕਦਾ ਵਾ, ਅਤੇ ਆਪਣਾ ਕੱਲ੍ਹ ਨੂੰ ਕਿਤੇ ਹਾਇਰ ਐਜੂਕੇਸ਼ਨ ਲਈ ਜਾਣਾ ਹੈ ਜਾਂ ਕਿਤੇ ਜੋਬ ਲਈ ਜਾਣਾ ਹੈ, ਕੋਈ ਉਹਦੀ ਪਲੇਸਮੈਂਟ ਹੋਣੀ ਹੈ, ਜੋ ਵੀ ਉਹਨੇ ਦਿਖਾਉਣਾ ਹੈ, ਉਹ ਆਪਣੀ ਉਸ I D ਦੇ ਰਾਹੀਂ ਉਹ ਦਿਖਾ ਸਕਦਾ ਹੈ ਅਤੇ ਦੇਖ ਸਕਦਾ ਹੈ। ਸੋ ਨਵੀਂ ਟੈਕਨੋਲੋਜੀ ਦੇ ਨਾਲ ਆਓ ਆਪਾਂ ਸਾਰੇ ਜੁੜੀਏ, ਸਰਕਾਰ ਦੇ ਜੋ ਪ੍ਰੋਜੈਕਟ ਹਨ ਉਹਨਾਂ ਨੂੰ ਸਮਝੀਏ, ਨਾ ਕਿ ਅਸੀਂ ਐਵੇਂ ਹੀ ਸੋਸ਼ਲ ਮੀਡੀਆ ਜਾਂ ਹੋਰ ਕੁਝ ਸ਼ਰਾਰਤੀ ਅਨਸਰਾਂ ਦੁਆਰਾ ਜੋ ਸਾਨੂੰ ਪੈਨਿਕ ਮਾਹੌਲ ਕ੍ਰੀਏਟ ਕੀਤਾ ਜਾ ਰਿਹਾ, ਉਹਦੇ ਤੋਂ ਪ੍ਰਭਾਵਿਤ ਨਾ ਹੋਈਏ। ਸੋ ਮੇਰੀ ਅਪੀਲ ਹੈ, ਮੈਂ ਡੀ ਓ ਐਲੀਮੈਂਟਰੀ ਲੁਧਿਆਣਾ ਰਵਿੰਦਰ ਕੌਰ ਤੁਹਾਨੂੰ ਸਭ ਨੂੰ ਅਪੀਲ ਕਰਦੀ ਹਾਂ ਕਿ ਆਓ ਆਪਾਂ ਸਰਕਾਰ ਦੇ ਇਸ ਪ੍ਰੋਜੈਕਟ ਵਿੱਚ ਸਰਕਾਰ ਦੀ ਵੀ ਅਤੇ ਆਪਣੇ ਆਪ ਦੀ ਵੀ ਮਦਦ ਕਰੀਏ ਅਤੇ ਅਪਾਰ I D ਬਣਾਈਏ। ਕਿਸੇ ਵੀ ਪ੍ਰਕਾਰ ਨਾਲ ਕੋਈ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈ। ਹਾਂਜੀ ma'am, thank you so much.
ਸੋ ਆ ਲਓ ਜੀ, ਆਪਾਂ ਗੱਲ ਕਰ ਲਈਏ ਤਾਂ ਕਿਸ ਤਰੀਕੇ ਨਾਲ ਤੁਸੀਂ ਆਪਣੇ ਡਾਕੂਮੈਂਟ ਜਿਹੜੇ ਨੇ ਸੇਵ ਕਰਕੇ ਰੱਖ ਸਕਦੇ ਹੋ। ਜਿਵੇਂ ਕਿ ਦੱਸ ਦਿੱਤਾ ਕਿ ਅਪਾਰ ਆਈਡੀ ਇੱਕ ਇੱਦਾਂ ਦੀ ਆਈਡੀ ਹੈ ਕਿ ਜਿਵੇਂ ਕਿ ਤੁਸੀਂ ਨਰਸਰੀ ਤੋਂ ਲੈ ਕੇ ਜਿੰਨੀ ਮਰਜ਼ੀ ਸਟੱਡੀ ਜਿਹੜੀ ਕਰ ਲਓ, ਸਾਰੇ ਡਾਕੂਮੈਂਟ ਜਿਹੜੇ ਨੇ ਉੱਥੇ ਜਿਹੜੇ ਨੇ ਸੇਫ ਰਹਿਣਗੇ। ਜੇਕਰ ਤੁਸੀਂ ਵੀ ਨਹੀਂ ਬਣਾਈ ਤਾਂ ਤੁਸੀਂ ਵੀ ਜਾ ਕੇ ਆਪਣੇ ਸਕੂਲ ਦੇ ਵਿੱਚ, ਕਾਲਜ ਦੇ ਵਿੱਚ ਜਾ ਕੇ ਆਪਣੇ ਟੀਚਰਾਂ ਤੋਂ ਬਣਵਾ ਸਕਦੇ ਹੋ। ਸੋ ਹੋਰ ਇੱਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headlines. ਮੈਂ ਨੇਹਾ ਮਲਿਕ, ਕੈਮਰਾ ਪਰਸਨ ਮਿੱਠੇ ਨਾਲ।